ਹਾਂਜੀ ਦੋਸਤੋ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਸਭ ਤੋਂ ਪਹਿਲਾਂ ਤਾਂ ਦੋਸਤੋ, ਜਿਹੜੇ ਮੇਰੇ ਵੀਡੀਓ ਦੇਖਦੇ ਮੇਰੇ ਭਰਾ, ਭੈਣਾਂ, ਹੋਰ ਵੀ ਜਿਹੜੇ ਚਾਹਣ ਵਾਲੇ ਵੀਰ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰ ਐਡਰੈਸ ਨੋਟ ਕਰਵਾ ਦੇਵਾਂ। ਪਿੰਡ ਦੋਸਤੋ ਆਪਣਾ ਅਕਾਲੀਆਂ ਵਾਲਾ ਆ, ਨਾਮ ਅਮਨਦੀਪ ਸਿੰਘ ਢਿੱਲੋਂ, ਜ਼ਿਲ੍ਹਾ ਇਹ ਮੇਰੇ ਪਿੰਡ ਨੂੰ ਮੋਗਾ ਲੱਗਦਾ ਦੋਸਤੋ। ਨੇੜੇ ਦੇ ਸ਼ਹਿਰ ਜਿਹੜੇ ਮਖੂ, ਜੀਰਾ, ਕੋਟ ਈਸੇ ਖਾਂ ਮੇਰੇ ਬਿਲਕੁਲ ਨੇੜੇ ਦੇ ਸ਼ਹਿਰ ਆ, ਜਿਹੜੇ 20-20, 22-22 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ। ਫਤਿਹਗੜ੍ਹ ਪੰਜਤੂਰ ਤੋਂ ਜੇ ਦੇਖਿਆ ਜਾਵੇ ਤਾਂ ਜਿਹੜੀ ਮੇਰੀ ਦੂਰੀ ਆ ਮੇਰੇ ਪਿੰਡ ਦੀ, ਸਿਰਫ ਤੇ ਸਿਰਫ ਦੋਸਤੋ 3.5 ਕਿਲੋਮੀਟਰ ਦੀ ਦੂਰੀ ਆ। ਸੋ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਚੰਗੀ ਬਲੱਡ ਲਾਈਨ ਦੀ ਬੂਰੀ ਨੀਲੀ ਰਾਵੀ ਦੀ ਝੋਟੀ ਲਿਆ ਕੇ ਦਿੱਤੀ ਜਾਵੇ, ਜੇ ਕੱਟੀ ਮਿਲੇ ਤਾਂ ਕੱਟੀ, ਜੇ ਝੋਟੀ ਮਿਲੇ ਤਾਂ ਝੋਟੀ। ਤੇ ਸੱਜਣੋ, ਮੈਂ ਤੁਹਾਡੀ ਅੱਜ ਕਚਹਿਰੀ 'ਚ ਜਿਹੜਾ ਹੀਰਾ ਪੇਸ਼ ਕਰਨ ਲੱਗਾ ਵਾਂ, ਉਹ ਹੈਗੀ ਆ ਝੋਟੀ ਬੂਰੀ ਨੀਲੀ ਰਾਵੀ ਦੀ ਗੱਭਣ, ਪਹਿਲਣ ਝੋਟੀ ਪਲੂਣ। ਤੇ ਜੇ ਇਹਦੀ ਏਜ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ 3.5 ਸਾਲ ਦੀ ਇਹ ਝੋਟੀ ਆ। ਸਿੰਗ ਬਿਲਕੁਲ ਮੱਥਿਓਂ ਥੱਲੇ ਰੱਖੂਗੀ ਤੇ ਕੁੰਡਾ ਕਰਦੀ ਆਉਂਦੀ ਆ ਦੋਸਤੋ। ਬਾਕੀ ਬਾਰਡਰ ਬੈਲਟ ਦੀ ਝੋਟੀ ਆ, ਆਈ ਵੀ ਉਧਰਲੇ ਪਾਸਿਓਂ ਹੀ ਆ, ਕਿਉਂਕਿ ਪਿੱਛੇ ਜੇ ਬਹੁਤ ਵਧੀਆ ਚੰਗੇ ਝੋਟੇ ਸੀਗੇ ਤੇ ਜਿਨ੍ਹਾਂ ਦੀਆਂ ਮੰਨ ਲਓ ਪਿੰਡਾਂ ਦੇ ਵਿੱਚ ਕਾਫੀ ਬਰੀਡ ਗਾਂਹ ਦੀ ਗਾਂਹ ਪੈਦਾ ਹੋਈ। ਪਰ ਤੁਸੀਂ ਇਸ ਨੂੰ, ਮੈਂ ਇਹ ਗੱਲ ਕਹਿਣਾ ਕਿ ਆਪਣੀ ਸਮਝ ਨਾਲ ਖਰੀਦ ਕੇ ਲਿਜਾ ਸਕਦੇ ਆ, ਕਿਉਂਕਿ ਦੋਸਤੋ ਆਪਣਾ ਸੇਲ ਪਰਚੇਜ ਦਾ ਕੰਮ, ਆਪਾਂ ਕਿਸੇ ਵੀ ਚੀਜ਼ ਨੂੰ ਜਸਟੀਫਾਈਡ ਨਹੀਂ ਕਰ ਸਕਦੇ, ਹਨਾ, ਕਿਉਂਕਿ ਅਗਲੇ ਨੇ ਆਪਣੀ ਸਮਝ ਮੁਤਾਬਕ ਜੰਪ ਲਵਾਇਆ ਹੁੰਦਾ ਜਾਂ ਗਾਂਹ ਬਰੀਡ ਬਣਾਈ ਹੁੰਦੀ ਆ। ਜੋ ਆਪਾਂ ਨੂੰ ਮਾਲਕ ਕਹਿੰਦੇ ਆ, ਆਪਾਂ ਉਹਦੇ ਮੁਤਾਬਕ ਤੁਹਾਨੂੰ ਸੌਦਾ ਹੋਣ ਤੋਂ ਬਾਅਦ ਦੱਸ ਜ਼ਰੂਰ ਦਿਆਂਗੇ, ਪਰ ਤੁਹਾਨੂੰ ਜਿਹੜੇ ਸਾਨ ਦੀ ਲੱਗਦੀ ਆ ਉਹਦੀ ਖਰੀਦ ਸਕਦੇ ਆ। ਹਾਂ, ਸੀਮਨ ਆਪਾਂ ਨੂੰ ਗਾਂਹ ਇਹ ਜੱਟ ਝੋਟੇ ਤੋਂ ਇਹ ਗੱਭਣ ਦੱਸੀ ਗਈ ਆ ਵੀ ਜੱਟ ਝੋਟੇ ਦਾ ਹੀ ਸੀਮਨ ਲਾਇਆ ਸੀ। ਬਾਕੀ ਅੱਖ ਦੇਖ ਸਕਦੇ ਆ, ਬਿਲਕੁਲ ਨੀਲੀ ਵਾਲੀ ਆ, ਦੇਖੋ ਜ਼ਬਾਨ ਗੁਲਾਬੀ, ਚਾਰੇ ਪੈਰਾਂ ਤੇ ਜਿਵੇਂ ਬਿਲਕੁਲ ਜਾਇਜ਼ ਜੀ ਮਾਰਕਿੰਗ ਆ ਦੋਸਤੋ। ਬਹੁਤੇ ਵੀਰੇ ਮਾਰਕਿੰਗ ਨੂੰ ਬਾਹਲਾ ਪਸੰਦ ਕਰਦੇ ਵੀ ਸਾਨੂੰ ਜਾਇਜ਼ ਜੀ ਮਾਰਕਿੰਗ ਚਾਹੀਦੀ ਆ। ਉਵੇਂ ਹੀ ਇਹਦੇ ਪਿੰਡੇ ਉੱਪਰ ਆ ਦੇਖ ਸਕਦੇ ਤੁਸੀਂ ਜਿਹੜੇ ਕਾਲੇ ਤਿਲ ਆ, ਤਿਲਾਂ ਵਾਲੀ ਬੂਰੀ ਆ, ਜਿਵੇਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਈ ਖੜੀ ਆ ਸੱਜਣੋ। ਇੱਕ ਤਿਲਾਂ ਵਾਲੀ ਆ, ਇੱਕ ਬੂਰੀ ਆ, ਇੱਕ ਉੱਤੋਂ ਨੀਲੀ ਰਾਵੀ ਆ ਤੇ ਇੱਕ ਗੱਭਣ ਆ ਤੇ ਇੱਕ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ। ਸਾਰੇ ਪਾਸਿਆਂ ਤੋਂ ਇਹ ਝੋਟੀ ਪੂਰੀ ਆ ਸੱਜਣੋ। ਬਹੁਤ ਹੀ ਟੀਸੀ ਵਾਲਾ ਬੇਰ ਤੋੜ ਕੇ ਲਿਆਂਦਾ ਤੇ ਮੇਰਾ ਦਾਦਾ ਅਕਸਰ ਹੀ ਇਹ ਗੱਲ ਕਰਦਾ ਹੁੰਦਾ ਸੀ ਕਿ ਪੁੱਤ ਜਿੰਨਾ ਜਦੋਂ ਵਿਸਾਖ ਜੇਠ ਆਉਂਦੇ ਆ ਨਾ, ਤੇ ਉਦੋਂ ਅੱਕਾਂ ਚੋਂ ਵੀ ਦੁੱਧ ਸੁੱਕ ਜਾਂਦੇ ਆ, ਲੋਆਂ ਵਗਦੀਆਂ ਸੱਜਣੋ। ਪਰ ਇਹ ਕਰਮਾਂ ਵਾਲੀ ਬੜੀ ਤੇਜ਼ ਰੁੱਤ 'ਚ ਸੂੰਦੀ ਆ। 8 ਮਹੀਨਿਆਂ ਦੀ ਇਹ ਦੋਸਤੋ ਗੱਭਣ ਆ ਤੇ ਨੌਵਾਂ ਇਹਨੂੰ 11 ਤਰੀਕ ਤੋਂ ਜਿਹੜਾ ਮੰਨ ਲਓ ਨੌਵਾਂ ਮਹੀਨਾ ਇਹਨੂੰ ਦੋਸਤੋ ਲੱਗਾ ਹੋਇਆ ਵਾ। ਬਾਕੀ ਤੁਸੀਂ ਇਹਦੀ ਫੇਸ ਦੀ ਬਿਊਟੀ ਦੇਖ ਲਈ, ਇਹਦਾ ਬੋਡੀ ਸਟਰਕਚਰ, ਇਹਦੇ ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਤੇ ਥਣ ਤੁਹਾਨੂੰ ਮੈਂ ਦਿਖਾਉਣਾ ਦੋਸਤੋ, ਆ ਕਰਿਓ ਚੈੱਕ। ਬਹੁਤ ਹੀ ਪੀੜ੍ਹੀ ਦੇ ਪਾਵਿਆਂ ਵਰਗੇ ਚਾਰੇ ਥਣ ਆ, ਸੂਪਰ ਵੀ ਨਿਸ਼ਾਨ ਆ, ਥੱਲੇ ਧੁੰਨ ਵੀ ਚਿੱਟਾ। ਚੱਡਾ ਪੱਟਣਾ ਸ਼ੁਰੂ ਕਰਤਾ, ਲਿਆਉਟੀ ਬਣਾਉਣੀ ਸ਼ੁਰੂ ਕਰਤੀ ਆ ਕਰਮਾਂ ਵਾਲੀ ਨੇ। ਬਾਕੀ ਜੇ ਕਿਸੇ ਮੇਰੇ ਸੱਜਣ ਭਰਾ ਨੂੰ ਕਿਸੇ ਨੂੰ ਇਹ ਝੋਟੀ ਪਸੰਦ ਆਉਂਦੀ ਆ ਤਾਂ ਉਹ ਆਪਣੇ ਨਾਲ ਸੰਪਰਕ ਕਰ ਲਿਓ। ਜੇ ਇਦਾਂ ਖਰੀਦਣੀ ਚਾਹੇ ਤਾਂ ਕੋਈ ਇਦਾਂ ਵੀ ਖਰੀਦ ਸਕਦਾ, ਤੇ ਜੇ ਤਿਆਰ ਕਰਕੇ ਵੇਚੀ ਫਿਰ ਤਿਆਰ ਕਰਕੇ, ਕਿਉਂਕਿ ਕਈਆਂ ਵੀਰਾਂ ਨੇ ਕਹਿਣਾ ਵੀਰ ਮੁੱਲ ਨਹੀਂ ਦੱਸਿਆ। ਮੁੱਲ ਕਾਰ ਦੱਸਣ ਦਾ ਇਹੀ ਕਾਰਨ ਆ ਕਿ ਜੇ ਤਾਂ ਇਦਾਂ ਸੇਲ ਹੋ ਗਈ ਫਿਰ ਇਦਾਂ ਕਰ ਦਾਂਗੇ, ਤੇ ਜੇ ਦੋਸਤੋ ਇਹਨੂੰ ਤਿਆਰ ਕਰਕੇ ਸੇਲ ਕਰਨਾ ਪਿਆ ਫਿਰ ਇਹਦਾ ਮੁੱਲ ਉਸ ਤਰੀਕੇ ਨਾਲ ਹੋਊਗਾ। ਸੋ ਇਹ ਆ ਝੋਟੀ, ਬਹੁਤ ਹੀ ਟੌਪ ਦੀ ਬਲੱਡ ਲਾਈਨ ਦੀ ਝੋਟੀ ਆ ਮੈਂ ਕਹੂੰਗਾ। ਇਹਦੇ ਥਣ, ਇਹਦਾ ਬੋਡੀ ਸਟਰਕਚਰ ਦੱਸਦਾ ਕਿ niliravi ਪਿਓਰ ਝੋਟੀ ਆ, ਕਿਉਂਕਿ ਇਹਦਾ ਜਿਹੜਾ ਪਿੱਠ ਪੁੜਾ ਤੁਸੀਂ ਪਿੱਛੋਂ ਚੈੱਕ ਕਰੋਗੇ, ਇੰਨੇ ਪਿੱਠ ਪੁੜੇ ਚੌੜੇ ਦੀ ਛੇਤੀ ਕਿਤੇ ਪਹਿਲਣ ਝੋਟੀ ਨਹੀਂ ਦੇਖੀ। ਚਲੋ ਵੱਡੀਆਂ ਹੋ ਕੇ ਮੱਝਾਂ ਦਾ ਪਿੱਠ ਪੁੜਾ ਬਥੇਰਾ ਚੌੜਾ ਕਰ ਜਾਂਦੀਆਂ। ਤਿੱਲਾਂ ਵਾਲੀ ਬੂਰੀ ਆ ਦੋਸਤੋ। ਜੇ ਕਿਸੇ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਵੇ ਤਾਂ ਜਰੂਰ ਸੰਪਰਕ ਕਰਿਓ। ਮੋਬਾਈਲ ਨੰਬਰ ਜਿਹੜਾ ਸਕਰੀਨ ਤੇ ਵੀ ਚੱਲੂਗਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਚੱਲੂਗਾ। ਤੇ ਜੇ ਕਿਸੇ ਮੇਰੇ ਵੀਰ ਨੂੰ ਇਹ ਝੋਟੀ ਪਸੰਦ ਆਉਂਦੀ, ਕਿਉਂਕਿ ਦੋਸਤੋ ਆ ਜਿਹੜੇ ਵੱਟ ਆ ਨਾ, ਤੁਸੀਂ ਆ ਇਹਦੀ ਸੂ ਦੇ ਥੱਲੇ ਦੇਖੋਗੇ, ਆਹ ਜਿਹੜੀ ਚੀਜ਼ ਆਹ, ਇਹ ਹਜੇ ਤਾਂ ਸ਼ੁਰੂਆਤਾਂ ਵਾ। ਜਦੋਂ ਇਹਨੇ ਅਡਰ ਭਰਿਆ ਨਾ ਕਰਮਾਂ ਵਾਲੀ ਨੇ, ਤਾਂ ਇਹ ਜਿਹੜੇ ਵੱਟ ਆ ਇਹ ਸਾਰੇ ਬੈਕ ਤੇ ਲੈ ਆਉਣੇ ਆ, ਕਿਉਂਕਿ ਪਿੱਛੋਂ ਲੋਲੀ ਪੋਲੀ ਬਹੁਤ ਜ਼ਿਆਦੀ ਆ। ਦੇਖੋ ਸੂ ਤੋਂ ਪਿੱਛੇ ਚੱਡਾ ਲਾਊਗੀ, ਬਾਕੀ ਸੇਵਾ ਤੇ ਡਿਪੈਂਡ ਆ। ਜਦੋਂ ਸੇਵਾ ਕਰੋਗੇ ਤਾਂ ਫਿਰ ਸਾਰਾ ਕੁਝ ਹੋ ਜਾਊਗਾ, ਕਿਉਂਕਿ ਸੇਵਾ ਨਾਲ ਹੀ ਮੇਵਾ ਦੋਸਤੋ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਜਿਉਂਦੇ ਵਸਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।